ਜੀ ਪ੍ਰਧਾਨ ਜੀ, ਜੋ ਅੱਜ ਰੋਡ ਸ਼ੋਅ ਕੱਢਿਆ ਗਿਆ ਵਾ, ਕਿਸ ਪਾਰਟੀ ਵੱਲੋਂ ਕੱਢਿਆ ਗਿਆ, ਪਾਰਟੀ ਦਾ ਨਾਂ ਕੀ ਆ, ਤੁਹਾਡਾ ਕਿਹੜਾ ਉਮੀਦਵਾਰ ਆ, ਉਹਦੇ ਬਾਰੇ ਥੋੜ੍ਹਾ।
ਸਭ ਤੋਂ ਪਹਿਲਾਂ ਤੇ ਮੈਂ ਇਹ ਸਾਰੇ ਸਾਥੀ ਗੁਰਦਾਸਪੁਰ ਦੇ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ ਤੇ ਜੈ ਭਾਰਤ। ਅੱਜ ਸਾਡਾ ਜਿਹੜਾ ਰੋਡ ਸ਼ੋਅ ਸੀ, ਉਹ ਕਾਦੀਆਂ ਤੋਂ ਗੁਰਦਾਸਪੁਰ ਤੱਕ ਜਿਹੜਾ ਰੋਡ ਸ਼ੋਅ ਕੱਢਿਆ ਗਿਆ ਵਾ, ਉਹ ਰੋਬਿਨ ਮਸੀਹ ਸਾਡੇ ਪਾਰਟੀ ਤੋਂ ਉਮੀਦਵਾਰ ਆ, ਆਲ,ਇੰਡੀਆ,ਮਜ਼ਦੂਰ,ਪਾਰਟੀ ਰੰਗਰੇਟਾ ਤੋਂ। ਸੋ ਅਸੀਂ ਇਹ ਰੋਡ ਸ਼ੋਅ ਇੱਕ ਸ਼ੁਰੂਆਤ ਆ ਵੀ ਰੋਡ ਸ਼ੋਅ ਦਾ ਕਰਕੇ ਲੋਕਾਂ ਨੂੰ ਪਤਾ ਲੱਗ ਜੇ। ਅਜੇ ਚਲੋ ਪੂਰਾ ਪ੍ਰਬੰਧ, ਕਈਆਂ ਗੱਲਾਂ 'ਚ ਰਹਿ ਗਈਆਂ ਗੱਲਾਂ ਜਿਹੜੀਆਂ ਪੂਰਾ ਪ੍ਰਬੰਧ ਨਹੀਂ ਕਰ ਪਾਏ, ਪਰ ਆਉਣ ਵਾਲੇ ਸਮੇਂ ਵਿੱਚ ਅਸੀਂ ਆਪਣੇ ਡਾਟ ਫਾਟ ਦੇ ਨਾਲ ਪਾਰਟੀ ਜਿਹੜੀ ਆ ਉਹ ਚੰਗੇ ਤਰੀਕੇ ਨਾਲ ਚੱਲੇਗੀ। ਡਿਸਪਲਿਨ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਆਪਣੇ ਰੋਬਿਨ ਮਸੀਹ ਨੂੰ, ਇਹਨਾਂ ਦਾ ਗੁਰਦਾਸਪੁਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਮੁੰਡਿਆਂ, ਜਿਹੜੇ ਮੇਰੇ ਸਾਥੀ ਬੀਬੀਆਂ ਭੈਣਾਂ ਆਈਆਂ ਵਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦਾ ਰੋਬਿਨ ਮਸੀਹ ਦਾ ਸਾਥ ਦਿੱਤਾ। ਸੋ ਮੈਂ ਇੱਕ ਗੱਲ ਭੁੱਲ ਗਿਆ ਸਭ ਤੋਂ ਪਹਿਲਾਂ, ਅੱਜ 1 ਮਈ ਆ, ਇਹ ਮਜ਼ਦੂਰ ਦਿਵਸ ਆ। ਸੋ ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ ਵੀ ਸੰਨ 1886 ਨੂੰ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਵਿੱਚ ਮਜ਼ਦੂਰਾਂ ਦਾ ਬਹੁਤ ਵੱਡਾ ਇਕੱਠ ਹੋਇਆ ਤੇ ਬਹੁਤ ਤਸ਼ੱਦਦ ਹੁੰਦਾ ਸੀ, ਜਿਹਦੇ ਵਿੱਚ ਇੱਕ ਦਿਨ ਮਜ਼ਦੂਰ ਇਕੱਠੇ ਹੋਏ ਤੇ ਇਕੱਠੇ ਹੋ ਕੇ ਉਹਨਾਂ ਨੇ ਫੈਸਲਾ ਲਿਆ ਵੀ ਅਸੀਂ ਆਪਣੇ ਕੰਮਾਂ ਕਾਰਾਂ ਤੇ ਨਹੀਂ ਜਾਵਾਂਗੇ ਜਿੰਨਾ ਚਿਰ ਸਾਡੀ ਦਿਹਾੜੀ ਜਿਹੜੀ ਆ 15-16 ਘੰਟਿਆਂ ਤੋਂ ਘਟਦੀ ਨਹੀਂ। ਉਹਨਾਂ ਨੇ ਇਕੱਠ ਕੀਤਾ ਅੱਜ ਦੇ ਦਿਨ ਤੇ, ਅੱਜ ਦੇ ਦਿਨ ਤੇ ਉਹਨਾਂ ਨੂੰ ਕਾਮਯਾਬੀ ਮਿਲੀ ਆ। ਸੋ ਸਾਰੇ ਭਾਰਤ ਵਾਸੀ, ਸਾਰੇ ਆਲ ਵਰਲਡ ਦੇ ਲੋਕ ਜਿਹੜੇ ਮਜ਼ਦੂਰ ਆ, ਉਹ ਇਸ ਦਿਨ ਨੂੰ ਬਹੁਤ ਪਸੰਦ ਕਰਦੇ ਆ। ਸੋ ਸਾਨੂੰ ਅੱਜ ਮਜ਼ਦੂਰਾਂ ਨੂੰ ਵੀ ਇੱਕ ਆਜ਼ਾਦੀ ਦਾ ਦਿਨ ਮੰਨਿਆ ਜਾਂਦਾ ਵਾ। ਸੋ ਮੈਂ ਸਾਰੇ ਮਜ਼ਦੂਰ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿਣ ਵਾਲੇ ਸਾਰੇ ਮਜ਼ਦੂਰਾਂ ਨੂੰ ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਇਸ ਦਿਨ ਦੀ। ਸੋ ਹੋਰ ਜਿਹੜੀ ਅੱਗੇ ਗੱਲ ਆ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ, ਉਹਨਾਂ ਨੇ ਜੋ ਕੀਤਾ ਵਾ, ਉਹਦੇ ਮੁਤਾਬਕ ਅਸੀਂ ਉਹਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ।
ਸਰ, ਮੁੱਖ ਮੁੱਦੇ ਕੀ ਹੋਣਗੇ ਪਾਰਟੀ ਦੇ?
ਮੁੱਖ ਮੁੱਦੇ ਪਾਰਟੀ ਦੇ ਇਹ ਆ ਵੀ ਜਿਸ ਤਰ੍ਹਾਂ 77 ਸਾਲਾਂ ਵਿੱਚ ਇਹਨਾਂ ਪਾਰਟੀਆਂ ਨੇ ਇਹਨਾਂ ਗਰੀਬਾਂ ਮਜ਼ਦੂਰਾਂ ਨੂੰ ਲਤਾੜਿਆ ਵਾ, ਅਸੀਂ ਸਭ ਤੋਂ ਪਹਿਲਾਂ ਤੇ ਆਪਣੇ ਤਰੀਕੇ ਨਾਲ ਇਹਨੂੰ ਪਾਰਟੀ ਨੂੰ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀਆਂ ਜੇ ਇਹਨਾਂ ਦੀਆਂ ਘਾਟਾਂ ਵਾ, ਉਹ ਪੂਰੀਆਂ ਕਰਾਂਗੇ। ਘਾਟਾਂ ਤੇ ਗਿਣਨ ਵਾਲੀਆਂ ਨਹੀਂ ਗੀਆਂ, ਪਰ ਫਿਰ ਵੀ ਅਸੀਂ ਆਪਣੇ ਤਰੀਕੇ ਨਾਲ ਇਹਨਾਂ ਨੂੰ ਜਿਵੇਂ ਕਿ ਇਹਨਾਂ ਦਾ ਮਨ ਖੁਸ਼ ਹੋਊਗਾ। ਜਿਸ ਤਰ੍ਹਾਂ ਮੈਂ ਇੱਕ ਐਗਜ਼ਾਮਪਲ ਦੇ ਦੇਵਾਂ ਵੀ ਪਾਰਟੀਆਂ ਜਿਹੜੀਆਂ ਦੂਜੀਆਂ ਪਾਰਟੀਆਂ ਵਾ, ਉਹ ਉਸ ਕੈਂਡੀਡੇਟ ਨੂੰ ਟਿਕਟ ਦਿੰਦੀਆਂ ਵਾ ਜਿਹੜਾ ਉਹਨਾਂ ਦੀ ਮਰਜ਼ੀ ਦਾ ਹੁੰਦਾ, ਲੇਕਿਨ ਲੋਕਾਂ ਦੀ ਪਸੰਦ ਨੂੰ ਟਿਕਟ ਨਹੀਂ ਦਿੰਦੀਆਂ। ਪਰ ਸਾਡਾ ਵੀ ਇੱਕ ਮਿਸ਼ਨ ਆ ਵੀ ਅਸੀਂ ਉਸ ਬੰਦੇ ਨੂੰ ਟਿਕਟ ਦਿੰਦੇ ਆ ਤੇ ਦੇਵਾਂਗੇ ਜਿਹੜੇ ਲੋਕਾਂ ਦੀ ਪਸੰਦ ਦੇ ਹੋਣਗੇ। ਸਾਡਾ ਜਿਹੜਾ ਆਉਣ ਵਾਲਾ ਭਵਿੱਖ ਵਾ, ਉਹ ਇਸ ਤਰੀਕੇ ਦਾ ਹੋਵੇਗਾ। ਅਸੀਂ ਆਪਣੇ ਤਰੀਕੇ ਨਾਲ ਵਿਕਾਸ ਕਰਾਂਗੇ। ਕਿਵੇਂ ਕਰਦੇ ਆ, ਇਹਦੇ ਬਾਰੇ ਅਸੀਂ ਸਾਰੀ ਬੈਠ ਕੇ ਕੋਰ ਕਮੇਟੀ ਜਿਹੜੀ ਆ ਉਹ ਫੈਸਲਾ ਕਰੇਗੀ ਵੀ ਜਿਹੜੀ ਜਿਹੜੀ ਜਿੱਤਣ ਤੋਂ ਬਾਅਦ, ਸਾਡੀ ਸਰਕਾਰ ਬਣਨ ਤੋਂ ਬਾਅਦ ਜਿਹੜੀ ਜਿਹੜੀ ਚੀਜ਼ ਦੀ ਘਾਟ ਹੋਏਗੀ, ਉਹਨੂੰ ਮੱਦੇਨਜ਼ਰ ਰੱਖਾਂਗੇ। ਤੇ ਕਮਜ਼ੋਰੀਆਂ ਤੇ ਬਹੁਤ ਆ, ਹੁਣ ਮੈਂ ਗਿਣ ਨਹੀਂ ਸਕਦਾ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਮੈਂ ਇਹ ਜ਼ਰੂਰ ਕਹਿਣਾ, ਸਾਰੇ ਪੰਜਾਬ ਵਾਸੀਆਂ ਨੂੰ, ਜਿੱਥੇ ਜਿੱਥੇ ਖਡੂਰ ਸਾਹਿਬ ਤੋਂ ਕੈਂਡੀਡੇਟ ਡਾਕਟਰ ਦਿਲਬਾਗ ਸਿੰਘ ਖਲੋਤਾ ਵਾ, ਅੰਮ੍ਰਿਤਸਰ ਤੇ ਵੀ ਗੱਲ ਚੱਲ ਰਹੀ ਆ। ਸੋ ਰੋਬਿਨ ਮਸੀਹ ਜਿਹੜਾ ਉਹ ਗੁਰਦਾਸਪੁਰ ਤੋਂ ਆਲ,ਇੰਡੀਆ,ਮਜ਼ਦੂਰ,ਪਾਰਟੀ ਦੇ ਟਿਕਟ ਤੋਂ ਚੋਣ ਲੜ ਰਹੇ ਆ। ਮੈਂ ਇਹਨਾਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਜਿਹੜੇ ਜਿਹੜੇ ਲੋਕ ਚਾਹੁੰਦੇ ਆ ਵੀ ਇਹਨਾਂ ਮਜ਼ਦੂਰਾਂ ਦੀ ਜਿਸ ਤਰ੍ਹਾਂ ਲੰਗਰ ਲਾਉਣੇ, ਲੰਗਰ ਲਾਉਣ ਦਾ ਤਾਂ ਹੀ ਫਾਇਦਾ ਵਾ ਜੇ ਉਹਨਾਂ ਲੋਕਾਂ ਦੀ ਮਾਲੀ ਹਾਲਤ ਤੋਂ ਵੀ ਉਹਨਾਂ ਦੀ ਸੁਧਾਰ ਕੀਤਾ ਜਾਵੇ। ਇਕੱਲਾ ਲੰਗਰ ਖਵਾਇਆ ਇੱਕ ਦਿਨ ਦੇ ਨਾਲ ਡੰਗ ਨਹੀਂ ਟੱਪਣਾ, ਨਾ ਟਪਾਇਆ ਜਾਵੇਗਾ। ਸੋ ਉਹਨਾਂ ਸਾਰਿਆਂ ਸਾਥੀਆਂ ਨੂੰ, SC BC general ਵਰਗ ਦੇ ਲੋਕਾਂ ਨੂੰ, ਜਿਹੜੇ ਇਸ ਚੀਜ਼ ਨੂੰ ਮੰਨਦੇ ਆ ਵੀ ਇਨਸਾਨੀਅਤ ਵੀ ਇੱਕ ਚੀਜ਼ ਆ ਕੋਈ, ਉਹਦੇ ਵਾਸਤੇ ਇਹ ਰੋਬਿਨ ਮਸੀਹ ਨੂੰ ਵੱਧ ਤੋਂ ਵੱਧ ਵੋਟ ਤੇ ਸਪੋਰਟ ਕਰਨ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਸੀਟ ਕੱਢਣ ਤੋਂ ਬਾਅਦ।
ਜੀ, ਮੈਂ ਕੁਲਦੀਪ ਕੌਰ, ਪੰਡਾਲ ਪਿੰਡ। ਮੈਂ ਹੱਕ ਸੱਚ ਇਨਸਾਫ ਦੇ ਰਾਖੇ ਵੈਲਫੇਅਰ ਸੁਸਾਇਟੀ ਆਫ ਲੁਧਿਆਣਾ। ਜੀ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਦੇ ਦਿਨ ਮਜ਼ਦੂਰ ਵਰਗ ਦਾ ਬਹੁਤ ਵਧਾਈ ਪਾਤਰ ਯੋਗ ਹੈ ਕਿ ਅੱਜ ਮਜ਼ਦੂਰ ਵਰਗ ਦਿਵਸ ਹੈ। ਉਸ ਦੇ ਵਿਸ਼ੇ ਦੇ ਵਿੱਚ ਮੈਂ ਆਪਣੇ ਜ਼ਿਲ੍ਹੇ ਦੇ ਵੱਲੋਂ ਰੋਬਿਨ ਮਸੀਹ, ਜੋ ਮੇਰਾ ਛੋਟਾ ਬ੍ਰਦਰ ਚੋਣ ਲੜ ਰਿਹਾ, ਤੇ ਉਸ ਦੇ ਲਈ ਮੈਂ ਬੇਨਤੀ ਕਰਦੀ ਸਾਰੇ ਮਜ਼ਦੂਰ ਵਰਗਾਂ ਨੂੰ ਕਿ ਸਾਡੇ ਮਜ਼ਦੂਰਾਂ ਦਾ ਇਸ ਜ਼ਿਲ੍ਹੇ ਦੇ ਵਿੱਚੋਂ ਕੋਈ ਨੁਮਾਇੰਦਾ ਅੱਗੇ ਉੱਠਿਆ, ਸੋ ਸਾਰੇ ਹੀ ਹੁੰਮ ਹੁਮਾ ਕੇ ਔਰ ਆਪਣਾ ਕੀਮਤੀ ਵੋਟ ਪਾਉਣ ਔਰ ਇਹਨਾਂ ਨੂੰ ਪਸੰਦ ਕਰਦੇ ਹੋਏ, ਆਪਣੇ ਮੁੱਦਿਆਂ ਨੂੰ ਅੱਗੇ ਕਰਦੇ ਹੋਏ, ਆਪਣੇ ਆਪ ਨੂੰ ਅੱਗੇ ਲਿਆਉਂਦੇ ਹੋਏ ਰੋਬਨ ਦੇ ਵਿੱਚੋਂ ਦੀ ਅੱਗੇ ਲੈ ਕੇ ਆਉਣ, ਤਾਂ ਕਿ ਰੋਬਨ ਬਣੇ ਔਰ ਆਪਣੇ ਮਜ਼ਦੂਰਾਂ ਦੇ ਲਈ ਕੁਛ ਕਰੇ। ਸੋ ਮੈਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਰੋਬਨ ਬਣ ਚੁੱਕਿਆ ਹੈ ਅੱਜ ਸਾਡੇ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਮੈਂ ਕੁਲਵੰਤ ਸਿੰਘ ਚੌਹਾਨ, ਆਲ,ਇੰਡੀਆ,ਮਜ਼ਦੂਰ,ਪਾਰਟੀ, ਪੰਜਾਬ ਜਨਰਲ ਸੈਕਟਰੀ। ਸਭ ਤੋਂ ਪਹਿਲਾਂ ਮੈਂ ਅੱਜ ਮਜ਼ਦੂਰ ਦਿਵਸ 'ਤੇ ਸਾਰੇ ਮਜ਼ਦੂਰਾਂ ਨੂੰ ਵਧਾਈ ਦਿੰਦਾ ਹੈ। ਨਾਲ ਹੀ ਜੋ ਅੱਜ ਰੋਡ ਸ਼ੋਅ ਕੱਢਿਆ ਗਿਆ ਰੋਬਿਨ ਮਸੀਹ ਵੱਲੋਂ ਕਾਦੀਆਂ ਤੋਂ ਲੈ ਕੇ ਬਟਾਲੇ ਤੱਕ, ਬਹੁਤ ਵਧੀਆ ਸੀਗਾ ਅਤੇ ਇੱਦਾਂ ਹੀ ਮੈਂ ਚਾਹੁੰਦਾ ਵੀ ਜੋ ਵੀ ਇਹਦੇ ਨੌਜਵਾਨ ਇਹਦੇ ਨਾਲ ਸੀਗੇ, ਇੱਦਾਂ ਹੀ ਹੁੰਮ ਹੁਮਾ ਕੇ ਇਹਨੂੰ ਵੋਟ ਪਾ ਕੇ ਕਾਮਯਾਬ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਜ਼ਦੂਰ ਪਾਰਟੀ ਜਿੰਦਾਬਾਦ। ਆਲ,ਇੰਡੀਆ,ਮਜ਼ਦੂਰ,ਪਾਰਟੀ ਜਿੰਦਾਬਾਦ। ਐਮਪੀ ਰੋਬਿਨ ਮਸੀਹ ਜਿੰਦਾਬਾਦ। ਐਮਪੀ ਰੋਬਿਨ ਮਸੀਹ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਜੋ ਅੱਜ ਰੋਡ ਸ਼ੋਅ ਕੱਢਿਆ ਗਿਆ ਵਾ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਗਿਆ ਔਰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੇਰਾ ਗੁਰਦਾਸਪੁਰ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਕਾਦੀਆਂ ਤੋਂ ਬਟਾਲੇ ਤੱਕ ਰੋਡ ਸ਼ੋਅ ਕੱਢਿਆ ਗਿਆ। ਇਹਦਾ ਖਾਸ ਮਕਸਦ ਇਹੀ ਸਾਡਾ ਅਹਿਮ ਹੀ ਕਿ ਅੱਜ ਤੇ ਇੱਕ ਤਾਂ ਮਜ਼ਦੂਰ ਦਿਵਸ ਆ ਅਤੇ ਮਜ਼ਦੂਰਾਂ ਦੇ ਹੱਕਾਂ ਅਤੇ ਹਿੱਤਾਂ ਦੀ ਗੱਲ ਕੀਤੀ ਜਾਏ ਅਤੇ ਇਸੇ ਮਸਲੇ ਦੇ ਵਿੱਚ ਅਸੀਂ ਅੱਗੇ ਆਏ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮਜ਼ਦੂਰਾਂ ਦੇ ਹੱਕ ਮਜ਼ਦੂਰਾਂ ਨੂੰ ਦਵਾਏ ਜਾਣ। ਜਿਵੇਂ ਕਿ ਮਜ਼ਦੂਰਾਂ ਦੇ ਹਿਸਾਬ ਨਾਲ ਦਿਹਾੜੀ ਬਹੁਤ ਘੱਟ ਆ ਅਤੇ ਮਹਿੰਗਾਈ ਜ਼ਿਆਦਾ ਵਾ, ਅਤੇ ਇਹਦੇ ਬਾਰੇ ਬਾਕੀ ਸਾਡੇ ਪ੍ਰਧਾਨ ਜੀ ਜ਼ਿਆਦਾਤਰ ਬੋਲ ਸਕਦੇ।
ਅਸੀਂ ਵੇਖਿਆ ਬਹੁਤ ਵੱਡਾ ਇਕੱਠ ਸੀਗਾ, ਇੰਨੇ ਲੋਕ ਤੁਹਾਨੂੰ ਪਿਆਰ ਕਰਦੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਇਹੀ ਮੈਸੇਜ ਦੇਣਾ ਆਪਣੇ ਜਿੰਨੇ ਵੀ ਆਪਣਾ ਭਾਈਚਾਰਾ, ਜਿਹੜੇ ਵੀ SC, BC ਜਾਂ ਜਨਰਲ ਵੀਰ ਏ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ, ਵੀਰ ਜੀ, ਜੇਕਰ ਤੁਹਾਨੂੰ ਮੇਰੇ ਵਿੱਚ ਕੋਈ ਸੱਚਾਈ ਨਜ਼ਰ ਆਉਂਦੀ ਹੈ ਤਾਂ ਤੁਸੀਂ ਜ਼ਰੂਰ ਮੇਰਾ ਸਹਿਯੋਗ ਦਿਓ। ਜੇਕਰ ਤੁਹਾਨੂੰ ਲੱਗਦਾ ਵਾ ਕਿ ਮੈਂ ਨਹੀਂ ਤੁਹਾਡੀਆਂ ਗੱਲਾਂ 'ਤੇ ਖਰਾ ਉਤਰ ਸਕਦਾ, ਤਾਂ ਫਿਰ ਤੁਸੀਂ ਆਪਣੀ ਪਸੰਦ ਦਾ ਜਿਹੜਾ ਮਰਜ਼ੀ ਕੈਂਡੀਡੇਟ ਚੁਣ ਲਓ।
ਕੀ ਸਰ, ਜੋ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਕਾਰਨ ਬਣੇ ਜਿਹੜਾ ਪਾਰਟੀ ਕਾਂਗਰਸ ਦੇ ਅਹੁਦਿਆਂ ਤੋਂ ਅਸਤੀਫਾ ਦੇਣਾ ਪਿਆ?
ਜੀ, ਸਭ ਤੋਂ ਪਹਿਲਾਂ ਤੇ ਗੁਰਦੀਪ ਜੀ, ਮੈਂ ਤੁਹਾਡੇ ਚੈਨਲ ਦਾ ਬਹੁਤ welcome ਕਰਦਾ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਭਾਈਚਾਰੇ ਆ, ਕ੍ਰਿਸਚਨ ਭਾਈਚਾਰੇ, ਸਿੱਖ ਭਾਈਚਾਰੇ, ਹਿੰਦੂ ਭਾਈਚਾਰੇ, ਸਾਰਿਆਂ ਨੂੰ ਜੈ ਮਸੀਹ ਦੀ ਐਂਡ ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਟਿਕਟ ਮਤਲਬ ਜਿਹੜੀ ਆਪਣਾ ਅਸਤੀਫਾ ਦੇਣ ਦਾ ਕਾਰਨ ਜਿਹੜਾ ਤੁਸੀਂ ਮੇਰੇ ਕੋਲ ਪੁੱਛ ਰਹੇ ਹੋ, ਉਹ ਇਹੀ ਹੈ ਕਿ ਕਾਂਗਰਸ ਪਾਰਟੀ ਵੱਲੋਂ ਵੱਡੇ ਲੈਵਲ 'ਤੇ ਸਿਰਫ ਤਰਸੇਮ ਸਹੋਤਾ ਨੂੰ ਨਹੀਂ ਇਗਨੋਰ ਕੀਤਾ ਗਿਆ, ਪੂਰੇ ਭਾਈਚਾਰੇ ਨੂੰ ਇਗਨੋਰ ਕੀਤਾ ਗਿਆ ਵਾ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ ਔਰ ਜਦੋਂ ਕੁਛ ਮੰਗਿਆ ਜਾਂਦਾ ਤਾਂ ਉਦੋਂ ਇਹ ਸਮਝਦੇ ਆ ਵੀ ਸਾਡੇ ਕੋਲ ਪਤਾ ਨਹੀਂ ਕੀ ਮੰਗ ਲਿਆ ਵਾ।
ਔਰ ਸਾਨੂੰ ਵੀ ਚਾਹੀਦੀਆਂ ਟਿਕਟਾਂ, ਸਾਨੂੰ ਵੀ ਚਾਹੀਦੀਆਂ। ਇਹ ਥੋੜ੍ਹਾ ਕਿ ਤੁਸੀਂ ਚੇਅਰਮੈਨੀ ਦਾ ਲੋਲੀਪਾਪ ਦੇ ਕੇ ਤੇ ਤੁਸੀਂ ਕਿਸੇ ਨੂੰ ਮਤਲਬ ਸੈਟਿਸਫਾਈਡ ਕਰ ਦਿਓ, ਕਿਉਂਕਿ ਜਿੱਥੇ ਤੱਕ ਭਾਈਚਾਰੇ ਦੀ ਸੇਵਾ ਕਰਨ ਵਾਲੀ ਗੱਲ ਆ, ਉੱਥੇ ਚੇਅਰਮੈਨੀਆਂ ਦਾ ਜਿਹੜਾ ਸਿੱਧਾ ਸਿੱਧਾ ਫਾਇਦਾ ਉਹ ਸਾਨੂੰ ਹੁੰਦਾ ਆ। ਔਰ ਭਾਈਚਾਰੇ ਨੂੰ ਉਦੋਂ ਫਾਇਦਾ ਹੁੰਦਾ ਜਦੋਂ ਭਾਈਚਾਰੇ ਵਾਲੇ ਵਾਸਤੇ ਕੋਈ ਵੱਡਾ ਜਿਹੜਾ ਪ੍ਰੋਜੈਕਟ ਆਉਂਦਾ ਵਾ, ਚਾਹੇ ਕੋਈ ਟਿਕਟ ਮਿਲਦੀ ਆ, ਕੋਈ ਸੰਸਦ ਵਿੱਚ ਜਾ ਕੇ ਅਸੀਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹਾਂ। ਔਰ ਇਸ ਤਰੀਕੇ ਦੇ ਨਾਲ ਜਿਹੜਾ ਸਾਨੂੰ ਮਤਲਬ ਜਿਹੜਾ ਪਾਰਟੀ ਦੀ ਵੇਟ ਕਰਕੇ, ਪਾਰਟੀ ਦਾ ਪੂਰਾ ਪੂਰਾ ਅਣਗੌਲਿਆ ਹੋਣ ਤੋਂ ਬਾਅਦ ਅਸੀਂ ਇਹ ਜਿਹੜਾ ਅਸਤੀਫਾ ਭੇਜਿਆ ਵਾ ਪਾਰਟੀ ਨੂੰ।
ਉਹ ਗੱਲ ਕੀਤੀ, ਅਸਤੀਫਾ ਦੇ ਦਿੱਤਾ, ਟਿਕਟ ਮਿਲ ਗਈ ਸੁਖਜਿੰਦਰ ਸਿੰਘ ਰੰਧਾਵਾ ਨੂੰ, ਉਦੋਂ ਡਿਪਟੀ ਸਾਬਕਾ ਡਿਪਟੀ ਸੀ।
ਜੀ। ਹਾਂਜੀ।
ਕਾਫੀ ਲੰਬਾ ਅਰਸਾ ਤੁਸੀਂ ਪਾਰਟੀ ਦੇ ਵਿੱਚ ਕੰਮ ਕੀਤਾ ਵਾ, ਤੁਸੀਂ ਭਾਈਚਾਰੇ ਦੀ ਏਕਤਾ ਦੀ ਗੱਲ ਕਰਦੇ ਹੋ, ਤੁਹਾਡੇ ਹੋਰ ਵੀ ਦੋ ਜਿਹੜੇ ਕੈਂਡੀਡੇਟ ਜਿਹੜੇ ਇੱਕ ਆਜ਼ਾਦ ਜਿਹੜੇ ਉਹ ਖੜ੍ਹ ਗਏ ਨੇ, ਕੀ ਕਹਿਣਾ, ਕਿਵੇਂ ਇਕੱਠੇ ਕਰ ਪਾਓਗੇ?
ਜੀ। ਜੀ। ਹਾਂਜੀ। ਦੇਖੋ, ਭਾਈਚਾਰੇ ਦੇ ਵਿੱਚ ਬਹੁਤ ਵੱਡਾ ਰੋਸ਼ ਆ, ਉਹਨਾਂ ਨੂੰ ਇਕੱਠੇ ਕਰ ਲਾਂਗੇ। ਕਾਦੀਆਂ ਤੋਂ ਮੇਰਾ ਰੋਬਨ ਆਪਣਾ ਛੋਟਾ ਭਰਾ ਵਾ, ਉਹਨੂੰ ਮੈਂ ਕੰਟਰੋਲ ਕਰ ਲਾਂਗਾ। ਮੇਰੀ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਆ, ਉਹਨੇ ਮੈਨੂੰ ਕਿਹਾ ਕਿ ਜੇਕਰ ਤੁਸੀਂ ਆ ਜਾਂਦੇ ਹੋ ਮੈਦਾਨ ਦੇ ਵਿੱਚ ਤੇ ਮੈਂ ਪਿੱਛੇ ਹਟ ਜਾਵਾਂਗਾ। ਔਰ ਇਸ ਤਰ੍ਹਾਂ ਹੋਰਨਾਂ ਨੂੰ ਵੀ ਮਿਲਾਉਣ ਦੀ ਕੋਸ਼ਿਸ਼ ਕਰਾਂ, ਕਿਉਂਕਿ ਸਾਡੇ ਕੋਲ ਇੱਕ ਵੱਡਾ ਤਜਰਬਾ ਵਾ। ਇਹ ਕੰਮ ਤਜਰਬਿਆਂ ਨਾਲ ਹੁੰਦੇ, ਕੋਈ ਐਵੇਂ ਕੋਈ ਛੋਟੀਆਂ ਮੋਟੀਆਂ ਗੱਲਾਂ ਨਹੀਂ ਆ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਦੂਸਰੇ ਕੈਂਡੀਡੇਟ ਆ ਉਹਨਾਂ ਨੂੰ ਵੀ ਕੰਟਰੋਲ ਕਰਾਂਗੇ। ਅਸੀਂ ਆਪਣੇ ਵੇਖੋ ਸਾਡੇ ਹੋਰ ਜਿਹੜੇ ਪੁਰਾਣੇ ਲੀਡਰ ਸੀ ਉਹਨਾਂ ਦੇ ਕੋਲ ਜਾ ਜਾ ਕੇ, ਡੋਰ ਟੂ ਡੋਰ ਜਾ ਕੇ ਉਹਨਾਂ ਨੂੰ ਕੰਟਰੋਲ ਕੀਤਾ ਆ। ਔਰ ਉਹਨਾਂ ਨੇ ਇਹੋ ਬੇਨਤੀ ਕੀਤੀ ਕਿ ਠੀਕ ਆ, ਸਾਨੂੰ ਇੱਕ ਵਾਰੀ ਮੌਕਾ ਦਿਓ, ਅਸੀਂ ਫਰੈਸ਼ ਕੈਂਡੀਡੇਟ ਹੈਗੇ ਆ। ਔਰ ਫਰੈਸ਼ਰ ਦੇ ਵਿੱਚ ਬੜਾ ਫਰਕ ਹੁੰਦਾ, ਕਿਉਂਕਿ ਜਦੋਂ ਬੰਦਾ ਕਈ ਵਾਰੀ ਕੋਈ ਦੋ ਵਾਰ ਟਿਕਟ ਲੜਦਾ, ਕੋਈ ਇਲੈਕਸ਼ਨ ਲੜਦਾ, ਚਾਰ ਵਾਰ ਲੜਦਾ, ਉਹਦਾ ਜਿਹੜਾ ਇੰਪ੍ਰੈਸ਼ਨ ਜਿਹੜਾ ਖਤਮ ਹੋ ਚੁੱਕਾ ਹੁੰਦਾ ਵਾ ਕਿਤੇ ਨਾ ਕਿਤੇ।
ਸੋਤਾ ਜੀ, ਇਹ ਪਾਰਟੀ ਜਿਹੜੀ ਵਿਤਕਰੇ ਕਿਉਂ ਕਰਦੀਆਂ ਨੇ?
ਇਹ ਵਿਤਕਰੇ ਦਾ ਸਵਾਲ ਜਿਹੜਾ ਮੈਂ ਬਾਹਰ ਵੀ ਦੱਸ ਰਿਹਾ ਸੀਗਾ ਕਿ ਉਹ ਕਾਂਗਰਸ ਹੁਣ ਰਹਿ ਹੀ ਨਹੀਂ ਗਈ ਆ ਜਿਹੜੀ ਕਾਂਗਰਸ ਪਹਿਲਾਂ ਸੀਗੀ। ਕਾਂਗਰਸ ਧਰਮ ਨਿਰਪੱਖ ਪਾਰਟੀ ਆ ਔਰ ਇਹ ਹਮੇਸ਼ਾ ਹਰ ਇੱਕ ਪਾਰਟੀ ਦਾ, ਹਰ ਇੱਕ ਧਰਮਾਂ ਦਾ ਮਤਲਬ ਮਾਣ ਸਨਮਾਨ ਕਰਦੀ ਆ। ਔਰ ਹੁਣ ਦੇਖ ਰਹੇ ਹਾਂ ਕਿ ਕਿਸੇ ਧਰਮ ਦਾ ਕੋਈ ਮਾਣ ਸਨਮਾਨ ਨਹੀਂ, ਕਿਸੇ ਸਮੁਦਾਇ ਦਾ ਕੋਈ ਮਾਣ ਸਨਮਾਨ ਨਹੀਂ। ਅਸੀਂ ਕਹਿ ਰਹੇ ਹਾਂ ਕਿ ਬਾਰ-ਬਾਰ ਕਿ ਸਾਡਾ ਭਾਈਚਾਰਾ 5 ਲੱਖ ਦੀ ਗਿਣਤੀ ਦੇ ਵਿੱਚ ਆ ਔਰ ਸਾਨੂੰ ਟਿਕਟ ਦਿਓ, ਬਟ ਕੋਈ ਧਿਆਨ ਹੀ ਨਹੀਂ ਦਿੰਦੇ ਹੈਗੇ।
ਜੀ, ਕੀ ਤਰਸੇਮ ਸਹੋਤਾ ਨੂੰ ਕਿਸੇ ਪਾਰਟੀ ਵੱਲੋਂ ਕੋਈ ਹੁਣ ਤੱਕ ਕੋਈ ਆਫਰ ਆਇਆ ਵੀ ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜ ਲਓ ਜਾਂ ਸਾਡੀ ਪਾਰਟੀ ਸ਼ਾਮਲ ਹੋ ਜਾਓ?
ਦੇਖੋ, ਮੈਨੂੰ ਤਿੰਨ ਚਾਰ ਪਾਰਟੀਆਂ ਦੇ ਆਫਰ ਆਏ ਸੀਗੇ, ਪਰ ਮੈਂ ਇਹ ਕਿਹਾ ਕਿ ਜਦੋਂ ਮੈਂ ਇੱਕ ਐਡੀ ਵੱਡੀ ਪਾਰਟੀ ਛੱਡ ਕੇ ਕਿਸੇ ਛੋਟੀ ਪਾਰਟੀ ਨੂੰ ਕੋਈ ਨੂੰ ਜੁਆਇਨ ਨਹੀਂ ਕਰਾਂਗਾ। ਔਰ ਮੇਰਾ ਇਹੋ ਹੀ ਇੱਕ ਟਾਰਗੇਟ ਆ ਕਿ ਮੈਂ ਇੰਡੀਪੈਂਡੈਂਟ ਰਹਾਂਗਾ ਔਰ ਜਿੰਨੀ ਹੁਣ ਦੀ ਸੇਵਾ 23 ਸਾਲ ਤੋਂ ਬਾਅਦ, ਜਿੰਨੀ 22 23 ਸਾਲ ਤੋਂ ਬਾਅਦ ਦੀ ਸੇਵਾ, ਉਹ ਆਜ਼ਾਦ ਤਰੀਕੇ ਦੇ ਨਾਲ, ਆਪਣੇ ਤਰੀਕੇ ਦੇ ਨਾਲ ਅਸੀਂ 27 ਦੇ ਵਿੱਚ ਪਾਰਟੀ ਵੀ ਬਣਾਵਾਂਗੇ ਔਰ ਇੱਕ ਆਪਣੀ ਪਾਰਟੀ ਬਣਾ ਕੇ 27 ਦੇ ਵਿੱਚ ਲਗਭਗ ਪੰਜਾਬ ਦੇ ਵਿੱਚ ਕਾਫੀ ਜਗ੍ਹਾ 'ਤੇ ਅਸੀਂ MLA ਆਪਣੇ ਉਤਾਰਾਂਗੇ।
ਇਹ ਮੁੱਖ ਮੁੱਦਾ ਕੀ ਹੋਵੇਗਾ ਤੁਹਾਡਾ ਆਜ਼ਾਦ ਉਮੀਦਵਾਰ ਇਲੈਕਸ਼ਨ ਲੜਨ ਜਾ ਰਹੇ ਹੋ?
ਮੁੱਖ ਮੁੱਦਾ ਆਪਣੇ ਨੌਜਵਾਨ, ਆਪਣੇ ਨੌਜਵਾਨਾਂ ਦੀਆਂ ਭਾਵਨਾ ਨੇ, ਉਹਨਾਂ ਦੀ ਬੇਰੁਜ਼ਗਾਰੀ ਆ ਔਰ ਆਪਣੇ ਜਿਹੜੇ ਕੁਝ ਲੋਕ ਜਿਹੜੇ ਆ, ਜਿਹੜੇ ਲੈਂਡਲੈਸ ਲੋਕ ਨੇ ਔਰ ਜਿਹੜੀਆਂ ਸਾਡੀਆਂ ਵਿਡੋਸ ਨੇ, ਜਿੱਦਾਂ ਕੱਚੀਆਂ ਛੱਤਾਂ ਵਾਲੇ ਲੋਕ ਆ, ਅਸੀਂ ਆਵਾਜ਼ ਪਹੁੰਚਾਉਂਦੇ ਆ ਪਰ ਉਹ ਕਿਤੇ ਨਾ ਕਿਤੇ ਆਵਾਜ਼ ਨਹੀਂ ਪਹੁੰਚਦੀ। ਔਰ ਇਸ ਕਰਕੇ ਸੋਚਦੇ ਆ ਕਿ ਜਿੰਨਾ ਚਿਰ ਸੰਸਦ ਦੇ ਵਿੱਚ ਨਹੀਂ ਜਾਵਾਂਗੇ, ਚਾਹੇ ਵਿਧਾਨ ਸਭਾ ਦੇ ਵਿੱਚ ਨਹੀਂ ਜਾਵਾਂਗੇ, ਓਨਾ ਚਿਰ ਕੋਈ ਗੱਲ ਨਹੀਂ ਬਣਨੀ। ਸੋ ਆਪਣਾ ਟਾਰਗੇਟ ਜਿਹੜਾ ਹੁਣ ਅਗਲਾ ਵਾ ਟਾਰਗੇਟ, ਕੋਈ ਚੇਅਰਮੈਨ ਦਾ ਟਾਰਗੇਟ ਨਹੀਂ ਹੈਗਾ।
ਸਹੋਤਾ ਸਾਹਿਬ, ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵੋਟਰਾਂ ਨੂੰ ਮੇਰਾ ਇਹੋ ਹੀ ਅਪੀਲ ਆ, ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਹੁਣ ਤੁਹਾਡੇ ਸਿਰ ਤੇ ਔਰ ਆਪਣੀ ਮਿਹਨਤ ਦੇ ਸਿਰ ਤੇ ਆਪਣਾ ਇੱਕ ਜਿਹੜਾ ਇਹ ਫੈਸਲਾ ਲੈ ਚੁੱਕਿਆ ਹਾਂ। ਔਰ ਕਿਉਂਕਿ ਮੈਂ ਇਕੱਲੇ ਨੇ ਫੈਸਲਾ ਨਹੀਂ ਲਿਆ ਹੈਗਾ, ਬਹੁਤ ਸਾਰੇ ਸਮਰਥਕਾਂ ਦੇ ਫੋਨ ਕਾਲਸ ਐਂਡ ਉਹਨਾਂ ਦੇ ਮੇਰੇ ਨਾਲ ਸਿੱਧੇ ਕੰਟੈਕਟ ਹੋਏ ਔਰ ਉਸ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ ਵਾ। ਔਰ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਜਿੰਨੇ ਵੀ 9 ਹਲਕੇ ਆ, ਉਹ 9 ਹਲਕਿਆਂ ਦੇ ਵਿੱਚ ਜਿੰਨੇ ਵੀ ਜਿਹਦੀਆਂ ਵੀ ਕੋਈ ਰਿਸ਼ਤੇਦਾਰੀਆਂ ਨੇ ਔਰ ਜਿੰਨਾ ਵੀ ਕੋਈ ਕੰਟੈਕਟ ਹੈਗੇ ਆ, ਉਹ ਸਾਡੇ ਰਿਕਮੈਂਡ ਕਰੋ ਤੁਸੀਂ ਤਰਸੇਮ ਸਹੋਤਾ ਔਰ ਸਾਨੂੰ ਜਿੰਨੀ ਵੀ ਵੱਧ ਤੋਂ ਵੱਧ ਵੋਟ ਐਂਡ ਸਪੋਰਟ ਕਰੋ।